Pakistan India. ਲਓ ਜੀ, ਆ ਗਿਆ ਉਸਤਾਦ ਹੁਣ ਪਾਕਿਸਤਾਨ 'ਚ। ਸਤਿ ਸ਼੍ਰੀ ਅਕਾਲ ਜੀ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਡੇਰਾ ਬਾਬਾ ਨਾਨਕ ਗੁਰਦੁਆਰਾ। ਹੁਣ ਵੀ ਆਪਾਂ ਡੇਰਾ ਬਾਬਾ ਨਾਨਕ ਗੁਰਦੁਆਰੇ 'ਚ ਹੀ ਹਾਂ, ਗੁਰਦੁਆਰਾ ਦਰਬਾਰ ਸਾਹਿਬ। ਤੇ ਇੱਥੋਂ ਆਪਣਾ ਸਫ਼ਰ ਸ਼ੁਰੂ ਹੁੰਦਾ ਆ ਜੀ ਕਰਤਾਰਪੁਰ ਕੋਰੀਡੋਰ ਦਾ। ਉਹਦੇ ਵਾਸਤੇ ਕੀ ਕੀ ਕਰਨਾ ਚਾਹੀਦਾ, ਕੀ ਕੀ ਪੇਪਰ ਤੁਹਾਨੂੰ ਚਾਹੀਦਾ, ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਪਹਿਲਾਂ ਤਾਂ ਪੇਪਰ ਤੁਹਾਨੂੰ ਉਹੀ ਚਾਹੀਦਾ ਹੈ ਜਿਹੜਾ ਤੁਸੀਂ ਅਪਲਾਈ ਕੀਤਾ ਹੁੰਦਾ ਹੈ ਨਾ, ਕਨਫਰਮ ਹੁੰਦਾ ਕਿ ਹਾਂ ਤੁਹਾਡੀ ਇੰਨੀ ਤਰੀਕ ਨੂੰ ਐਂਟਰੀ ਹੈਗੀ, ਤੁਸੀਂ ਆ ਸਕਦੇ ਆ। ਉਹ ਚਾਹੀਦਾ। ਇੱਕ ਤੁਹਾਡੇ ਕੋਲ ਬਕਾਇਦਾ ਜਿਹੜੀ ਆਪਾਂ ਕਰੋਨਾ ਦੀ ਰਿਪੋਰਟ ਹੁੰਦੀ ਹੈ 24 ਘੰਟੇ ਦੇ ਵਿੱਚ ਵਿੱਚ ਦੀ ਚਾਹੀਦੀ ਆ। ਉਹ ਇੱਥੇ ਨਾਲ ਹੀ ਆ ਹਸਪਤਾਲ, ਉੱਥੇ ਤੁਹਾਡੀ ਰਿਪੋਰਟ ਬਣਾ ਦਿੰਦੇ ਆ ਉਹ ਉਸੇ ਟਾਈਮ ਹੀ, ਫ੍ਰੀ ਆਫ ਕਾਸਟ ਆ, ਕੋਈ ਪੈਸਾ ਨਹੀਂ ਲੱਗਦਾ ਹੈਗਾ। ਡਾਕਟਰ ਨੇ ਬਣਾ ਦੇਣੀ ਆ, ਲਿਖ ਦੇਣੀ ਆ ਉਹ। ਤੇ ਬਾਕੀ ਗਾਂਹ ਦੀ ਗਾਂਹ ਜਿੱਦਾਂ ਜਿੱਦਾਂ ਚੈੱਕ ਪੋਸਟਾਂ 'ਤੇ ਹੁੰਦੀ ਹੈ ਐਂਟਰੀ, ਜੋ ਜੋ ਹੁੰਦਾ ਜਾਊਗਾ ਤੁਹਾਨੂੰ ਦੱਸਦਾ ਜਾਵਾਂਗੇ। ਤੇ ਇੱਥੋਂ ਰਵਾਨਗੀ ਕਰਦੇ ਹਾਂ। ਐਂਟਰੀ ਤਾਂ ਉੱਥੇ 9 ਵਜੇ ਤੋਂ ਓਪਨ ਹੋ ਜਾਂਦਾ ਆ, ਪਰ 9 ਸਾਨੂੰ ਇੱਥੇ ਵੱਜ ਗਏ ਆ ਵੀ ਚਲੋ ਹੁਣ ਕੋਈ ਨਾ, ਪ੍ਰਸ਼ਾਦਾ ਪ੍ਰਸ਼ੂਦਾ ਛਕ ਕੇ ਤੁਰਨਾ ਹੈਗਾ ਅਸੀਂ। ਤੇ ਪ੍ਰਸ਼ਾਦਾ ਲਿਆ ਛਕ, ਹੁਣ ਆਪਾਂ ਚੱਕਦੇ ਮੋਟਰਸਾਈਕਲ। ਬੈਗ ਵਗੈਰਾ ਇੱਥੇ ਜਮ੍ਹਾਂ ਹੋ ਜਾਂਦੇ ਆ। ਬਾਬੇ ਕਹਿੰਦੇ ਆ ਵੀ ਤੁਸੀਂ ਆ ਕੇ ਉੱਥੋਂ ਦਰਸ਼ਨ ਕਰਕੇ ਆ ਕੇ ਤੁਸੀਂ ਇੱਥੇ ਬੈਗ ਆਪਣੇ ਲੈ ਸਕਦੇ ਆ, ਹਨਾ। ਸੋ ਅਸੀਂ ਆਪ ਹੀ ਚੱਕਾਂਗੇ ਆਪਣੇ ਬੈਗ ਬੂਗ ਆ ਕੇ। ਤੇ ਹੁਣ ਆਪਾਂ ਕਰਦੇ ਆ ਉਹਨੂੰ ਰਵਾਨਗੀ, ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਦੇ ਰਵਾਂਗੇ। ਔਰ ਰਹਿ ਗਿਆ ਮਗਰ ਗੁਰਦੁਆਰਾ ਤੇ ਆ ਆਪਾਂ ਪੈ ਗਏ ਹੁਣ ਪਾਕਿਸਤਾਨ ਦੇ ਰੋਡ ਤੇ। ਨਹੀਂ ਬਣਾ ਦਿੰਦੇ ਆ। ਲਓ ਵੀ ਆ ਗਈ ਪਹਿਲੀ ਚੈੱਕ ਪੋਸਟ। ਜੈਨ ਸਾਹਿਬ,
हाँ जी सर, बताइए।
ਆਪਣੇ ਕੋਰੀਡੋਰ ਜਾਣਾ ਦਰਸ਼ਨ ਕਰਨ ਵਾਸਤੇ।
कॉरिडोर कॉरिडोर करतारपुर जाएंगे आप?
हाँ जी, हाँ जी, हाँ हाँ है, देखना है।
ये वाला है ना?
हाँ, इन्हें सब साथ में ही है।
कोविड 19 का रिपोर्ट है ना?
हाँ, वो भी है।
दूसरे गाड़ी को यहाँ पे लगे देने से, ठीक है?
तो जहाँ दिखाना है।
यहाँ पे देने सब लगाइए और वहाँ पे।
ਠੀਕ ਹੈ ਜੀ। ਲਓ ਵੀ ਦੋਸਤੋ, ਇਹ ਪਹਿਲੀ ਚੈੱਕ ਪੋਸਟ ਆ। ਸੋ ਇੱਥੇ ਅਸੀਂ ਆਪਣੇ ਉਹ ਕਰਵਾਵਾਂਗੇ ਚੈੱਕ, ਇੱਕ ਕਰੋਨਾ ਰਿਪੋਰਟ ਤੇ ਜਿਹੜੇ ਸਾਡਾ ਅਪਲਾਈ ਕੀਤਾ ਹੋਇਆ ਫਾਰਮ ਉਹ, ਫੇਰ ਹੋਣੀ ਐਂਟਰੀ ਪਾਕਿਸਤਾਨ। ਆ ਆਪਣੇ ਭਰਾ ਜਸਕਰਨ, ਆ ਗੁਰਜਿੰਦਰ ਤੇ ਆਪਣਾ ਅਭਿਸ਼ੇਕ ਭਰਾ, ਇਹ ਨਾਲ ਆਪਣੇ। ਲਓ ਵੀ ਆਪਾਂ ਹੁਣ ਇੱਥੋਂ ਨਿਕਲ ਗਏ ਆ ਤੇ 20 ਰੁਪਏ ਲੱਗੇ ਆਪਾਂ ਮੋਟਰਸਾਈਕਲ ਦੀ ਪਰਚੀ ਦੇ, ਬਾਕੀ 10 ਰੁਪਏ ਲਿਖਿਆ ਸੀ, ਉਹਦਾ ਲੈ 20 ਆ ਉਹਨਾਂ ਨੇ। ਬਾਕੀ ਗੱਡੀਆਂ ਦੇ 40-50 ਰੁਪਏ ਲੱਗਦੇ ਆ, ਹਨਾ। ਸੋ ਗਾਂਹ ਹੁਣ ਦੇਖੋ ਕੋਈ ਚੈੱਕ ਪੋਸਟ ਆਉਂਦੀ ਆ ਤੇ ਉੱਥੇ ਚੈੱਕ ਚੈੱਕ ਕਰਦੇ ਆ। ਆਹ ਜਿਹੜੀ ਲਾਈਟ ਸੀ ਜਿਹੜੀ ਰਾਤ ਨੂੰ ਲਾਲ ਜਗਦੀ ਸੀ,
ਉਹ ਭਰਾਵਾ ਸਕੂਟਰ ਇੱਧਰ ਓਏ।
ਉੱਥੇ ਹੀ ਲਾ ਦਿੰਨੇ ਆ। ਤੇ ਆਹ ਆਪਾਂ ਹੁਣ ਪਹੁੰਚ ਗਏ ਇਮੀਗ੍ਰੇਸ਼ਨ, ਜਿੱਥੇ ਆਪਣੀ ਹੋਣੀ ਆ ਇਮੀਗ੍ਰੇਸ਼ਨ। ਤੇ ਇੱਥੇ ਆਪਾਂ ਲਾ ਦੇਣੇ ਆ ਮੋਟਰਸਾਈਕਲ। ਆ ਪਾਰਕਿੰਗ ਸਾਰੀ ਦੇਖ ਲਓ, ਲਾ ਦੋ ਕਹਿੰਦਾ ਇੱਥੇ ਮਰਜੀ।
साइड में है।
ਮੋਟਰਸਾਈਕਲਾਂ ਦੀ ਪਾਰਕਿੰਗ ਬਈ ਉੱਧਰ ਆ।
ਇੱਥੇ ਲਾ ਦਈਏ ਯਾਰ, ਆਰੇ ਆ ਦੇ।
ਆ ਇੱਥੇ ਲਾ ਦੇ ਆ, ਇੱਧਰ ਲਾ ਦਿੰਨੇ।
ਇੱਥੇ ਲਾ ਦਈਏ। ਆ ਕੀ ਹੈ?
ਬਈ ਮੈਂ ਤਾਂ ਪਹਿਲੀ ਵਾਰੀ ਚੱਲਾਂ ਅੱਜ, ਤੇ ਇਮੀਗ੍ਰੇਸ਼ਨ ਵੀ ਸਾਡੀ ਪਹਿਲੀ ਵਾਰੀ ਹੋਣੀ ਆ, ਪਹਿਲੀ ਵਾਰੀ ਟਰੈਵਲ ਕੀਤਾ ਹੀ ਨਹੀਂ ਕਦੇ। ਚਲੋ ਆ ਜਾਓ। ਸੋ ਆਹ ਆਪਣਾ ਕਰੋਨਾ ਟੈਸਟ ਜਿਹੜਾ ਹੋਇਆ ਉੱਥੇ, ਤੇ ਆਹ ਜਿਹੜੀ ਆਪਣੀ ਹੈਗੀ ਆ ਪ੍ਰਕਾਸ਼ ਪੁਰਬ 550 ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ, ਹਾਂ ETEA ਜਿਹਨੂੰ ਕਹਿ ਦਿੰਦੇ ਆ, ETA। ਸੋ ਆਹ ਕਿਆ ਸਾਹਮਣੇ ਆ ਗਿਆ ਇਮੀਗ੍ਰੇਸ਼ਨ ਪਾਰਕਿੰਗ ਆ ਗਈ ਜੀ। ਤੇ ਆ ਇੱਥੇ ATM ਵੀ ਹੈਗਾ, ਜੇ ਕਿਸੇ ਤੋਂ ਕੈਸ਼ ਨਹੀਂ ਹੈਗਾ ਤੇ ATM ਰਾਹੀਂ ਆਪਣੇ ਪੈਸੇ ਕਢਾ। ਆਹ ਸਾਰੀਆਂ ਇੱਧਰ ਪੌੜੀਆਂ ਲਿਖੀਆਂ ਹੋਈਆਂ ਗ੍ਰੰਥ ਸਾਹਿਬ 'ਚ, ਪੌੜੀ 17, ਪੌੜੀ 18, ਪੌੜੀ 19। ਤੇ ਇੱਥੇ ਹੁੰਦੀ ਹੈ ਇਮੀਗ੍ਰੇਸ਼ਨ ਵਗੈਰਾ, ਪਾਸਪੋਰਟ ਵਗੈਰਾ ਚੈੱਕ ਕਰਦੇ। ਇਮੀਗ੍ਰੇਸ਼ਨ ਤੋਂ ਬਾਅਦ ਪਹਿਲਾਂ ਪੋਲੀਓ ਸੈਂਟਰ, ਪੋਲੀਓ ਦੀਆਂ ਬੂੰਦਾਂ ਪਿਲਾਉਂਦੇ ਆ ਆਪਾਂ ਨੂੰ, ਤੇ ਆਪਾਂ ਪੋਲੀਓ ਦੀਆਂ ਬੂੰਦਾਂ ਪੀਵਾਂਗੇ ਜੀ। ਪੋਲੀਓ ਬੂੰਦਾਂ ਦੇ ਹੋਣ ਬਾਅਦ ਤੁਹਾਨੂੰ ਅੰਦਰ ਹੀ $20 ਮਿਲ ਜਾਣੇ ਆ, 1800 ਰੁਪਈਆ ਲੈਂਦੇ ਆ। ਤੇ ਬਾਕੀ ਅੰਦਰ ਪ੍ਰੋਪਰ ਚੈਕਿੰਗ ਹੁੰਦੀ ਆ, ਬੈਗ, ਪਰਸ ਪੁਰਸ, ਫੋਨ ਫਾਨ ਸਾਰਾ ਕੁਛ ਕਢਾ ਲੈਂਦੇ ਆ। ਬਾਕੀ ਅੰਦਰ ਐਂ ਆ ਬਾਬੇ ਗੱਲਬਾਤ ਐਂਡ ਆ। ਦੇਖੋ ਕਿੰਨਾ ਆਲੀਸ਼ਾਨ ਆ ਬਾਬੇ, ਇੱਦਾਂ ਲੱਗਦਾ ਜਿੱਦਾਂ ਬਾਹਰ ਆ ਗਏ ਹੁੰਦੇ ਕਦੇ। ਇਮੀਗ੍ਰੇਸ਼ਨ ਹਜੇ ਸਾਡੀ ਹੋਣੀ ਆ, ਚੈਕਿੰਗ ਵਗੈਰਾ ਹੋਣੀ ਆ। ਇਹ ਤਾਂ ਪੋਲੀਓ ਪੀਤੀ ਆ ਤੇ ਨੋਟ ਕਰਵਾਏ ਆ, ਤੇ ਬਾਕੀ ਤੁਹਾਨੂੰ ਨਕਸ਼ੇ ਦਿਖਾਉਣਾ ਮੈਂ। ਆਹ ਇੱਥੇ ਮਾਡਲ ਬਣਾ ਕੇ ਰੱਖੇ ਹੋਏ ਆ gurudwara dera baba Nanak. ਇੱਥੋਂ ਆਪਾਂ ਜਾਂਦੇ ਆ, ਆਪਾਂ ਇੰਡੀਆ ਦਾ ਆ ਗਿਆ। ਇਹ ਕਿਹੜਾ ਆ ਇਹ ਜਿੱਥੇ ਇਮੀਗ੍ਰੇਸ਼ਨ ਹੁੰਦੀ ਆ, ਇਮੀਗ੍ਰੇਸ਼ਨ ਵਗੈਰਾ ਹੁੰਦੀ। ਤੇ ਉਹ ਉੱਧਰ ਆਪਣਾ ਰਾਵੀ ਦਰਿਆ ਟੱਪ ਕੇ ਗੁਰਦੁਆਰਾ ਕਰਤਾਰਪੁਰ ਕੋਰੀਡੋਰ ਸਾਹਿਬ। ਇੱਕ ਮਾਡਲ ਸੇਮ ਇੱਧਰ ਆ, ਇਹ ਮਾਡਲ ਹੈਗਾ ਇੱਥੇ ਦਾ ਆਪਣੇ ਜਿੱਥੇ ਇੰਡੀਆ ਇਮੀਗ੍ਰੇਸ਼ਨ ਹੁੰਦੀ, ਜਿੱਥੇ ਹੁਣ ਅਸੀਂ ਖੜ੍ਹੇ ਹਾਂ। ਤੇ ਉਹ ਉੱਥੇ ਹੁੰਦੀ ਆ ਇਮੀਗ੍ਰੇਸ਼ਨ ਵਗੈਰਾ, ਸਾਹਮਣੇ ਉਹ ਦੇਖੋ ਲਿਖਿਆ ਹੋਇਆ ਇਮੀਗ੍ਰੇਸ਼ਨ। ਹੁਣ ਆਪਾਂ ਇਮੀਗ੍ਰੇਸ਼ਨ ਕਰਵਾਵਾਂਗੇ। ਤੇ ਸਾਡੇ ਭਰਾ ਫੋਟੋ ਫੋਟਾ ਖਿੱਚ ਰਹੇ, ਰੀਲਾਂ ਬਣਾ ਰਹੇ ਆ। ਤੇ ਚੱਲਦੇ ਹਾਂ ਆਪਾਂ, ਚਲੋ ਆ ਜਾਓ, ਚੱਲੀਏ। ਆਹ ਦਰਸ਼ਕੋ, ਜਿਹੜੇ ਸੋਚਦੇ ਆ ਕਿ ਪਾਸਪੋਰਟ 'ਤੇ ਐਂਟਰੀ ਮੋਹਰ ਲੱਗਦੀ ਆ, ਇੱਦਾਂ ਦਾ ਕੁਛ ਨਹੀਂ ਹੈਗਾ। ਇਮੀਗ੍ਰੇਸ਼ਨ 'ਤੇ ਸਿਰਫ ਤੁਹਾਡੇ ਇੱਕ ਆਹ ਸਟੈਂਪ ਲੱਗਦੀ ਆ ਬਈ ਇੱਥੇ ਹੀ ਆਪਾਂ ਉੱਧਰ ਜਾਣਾ ਜਾਂ ਇੱਥੇ ਹੀ ਆਪਾਂ ਵਾਪਸੀ ਕਰਨੀ ਆ। ਪਾਸਪੋਰਟ 'ਤੇ ਕੋਈ ਸਟੈਂਪ ਨਹੀਂ ਲੱਗਦੀ। ਵੀ ਤੁਸੀਂ ਇਹ ਨਾ ਸੋਚੋ ਪਾਸਪੋਰਟ 'ਤੇ ਸਟੈਂਪ ਲੱਗ ਜੂਗੀ, ਇੱਦਾਂ ਹੋ ਜੂ, ਉੱਦਾਂ ਹੋ ਜੂ, ਨਾ ਹੋ ਜੂ, ਪਾਕਿਸਤਾਨ ਗਿਆ ਫਿਰ ਉਹ ਪਾਸਪੋਰਟ 'ਤੇ ਤੁਹਾਡੀ ਕੋਈ ਸਟੈਂਪ ਨਹੀਂ ਲੱਗਦੀ, ਬਸ ਆਹੀ ਇੱਕ ਸਟੈਂਪ ਲੱਗਦੀ ਆ ਬਸ। ਇਮੀਗ੍ਰੇਸ਼ਨ 'ਤੇ ਵੀ ਤੁਹਾਡਾ ਸਿਰਫ ਜਿੱਦਾਂ ਫੋਟੋ ਲੈਂਦੇ ਆ, ਨਾਂ ਪੁੱਛਦੇ ਆ ਕਿੱਥੋਂ ਆਏ ਆ, ਤੇ ਫਿੰਗਰਪ੍ਰਿੰਟ ਲੈਂਦੇ ਆ, ਚਾਹੇ ਥੰਬ ਲੈਂਦੇ ਲੈ ਲੈਣ, ਥੰਬ ਦੇ ਲੈ ਲੈਣ ਤੇ ਜਾਂ ਉਂਗਲਾਂ ਦੇ ਲੈ ਲੈਣ, ਬਸ ਦੋਵਾਂ ਦੇ ਲੈਂਦੇ ਆ, ਦੋਵਾਂ ਚੋਂ ਇੱਕ ਦੇ ਕਿਸੇ ਦੇ, ਜਾਂ ਅੰਗੂਠੇ 'ਤੇ ਜਾਂ ਉਂਗਲਾਂ, ਹੋਰ ਨਹੀਂ, ਬਸ ਇੰਨਾ ਕੰਮ ਆ ਇਮੀਗ੍ਰੇਸ਼ਨ 'ਤੇ। ਹੁਣ ਮੈਂ ਇੱਥੇ ਬੈਠਾ ਹੋਇਆ ਆ, ਸਾਡੇ ਬੰਦੇ ਆਏ ਨਹੀਂ ਅਜੇ, ਜਦੋਂ ਆਉਂਦੇ ਆ ਤੇ ਫਿਰ ਅਸੀਂ ਐਂ ਦੀ ਬਾਹਰ ਨਿਕਲ ਜਾਣਾ ਹੈ।
ਇੱਕ ਨਾ ਏਅਰਪੋਰਟ 'ਤੇ ਆਹ ਦੇਖੋ ਕਿੰਨਾ ਵਧੀਆ ਆਪਣਾ ਸਿੱਖ ਇਤਿਹਾਸ ਦਰਸਾਇਆ ਹੋਇਆ ਗਿਆ ਨਾ, ਤੇ ਇਹ ਲਿਖਿਆ ਵੀ ਸਾਰਾ ਇਹਨਾਂ ਨੇ ਅੰਗਰੇਜ਼ੀ ਵਿੱਚ ਆ, ਕਿਉਂਕਿ ਇੱਥੇ ਵੀ ਬਾਹਰੋਂ ਵੀ ਬਹੁਤ ਆਉਂਦੇ ਆ, ਜਾਂ ਇੰਗਲਿਸ਼ ਐਸੀ ਲੈਂਗੁਏਜ ਆ, ਇੰਟਰਨੈਸ਼ਨਲ ਲੈਂਗੁਏਜ ਆ ਨਾ, ਸੋ ਇਹਨੂੰ ਹਰੇਕ ਥਾਂ ਪੜ੍ਹਿਆ ਜਾਂਦਾ ਆ, ਤਾਂ ਕਰਕੇ ਉਹਨਾਂ ਨੇ ਇੱਥੇ ਅੰਗਰੇਜ਼ੀ 'ਚ ਲਿਖਿਆ ਆ। ਮੰਨਦੇ ਤਾਂ ਚਲੋ ਪੰਜਾਬੀ ਆ, ਚਲੋ ਅੰਗਰੇਜ਼ੀ 'ਚ ਲਿਖਿਆ ਜਾਂ ਇਹਨੂੰ ਸਾਰੇ ਪੜ੍ਹ ਸਕਦੇ ਆ, ਹੈ ਨਾ। ਇੱਥੇ ਦੇਖੋ ਸਾਰਾ ਲਿਆ ਐਂਡ ਤੱਕ, ਉਹ ਲਾਸਟ ਤੱਕ ਆ। ਪਰ ਇੱਕ ਗੱਲ ਆ, ਸਫਾਈ ਬਹੁਤ ਆ ਬਾਬੇ, ਦੇਖੋ ਲੱਗਦਾ ਹੀ ਨਹੀਂ ਸਾਲਾ ਆਪਣਾ ਪੰਜਾਬ 'ਚ ਇੰਨੀ ਸਫਾਈ, ਹੈ ਨਾ। ਤੇ ਐਂਡ ਗੱਲਬਾਤ ਕੀਤੀ ਹੋਈ ਹੈ, ਓਕੇ ਰਿਪੋਰਟ ਕੀਤੀ ਹੋਈ ਹੈ ਇਹਨਾਂ ਨੇ। ਇੱਕ ਜਾਣਕਾਰੀ ਤੁਹਾਨੂੰ ਹੋਰ ਦੇਣੀ ਸੀਗੀ, ਤੁਸੀਂ ਜਿਹੜੇ ਇੱਥੇ $20 ਐਕਸਚੇਂਜ ਕਰਾਉਣੇ ਆ ਨਾ, ਤੁਸੀਂ ਹੋ ਸਕਿਆ ਤਾਂ ਬਾਹਰੋਂ ਲੈ ਕੇ ਆਇਓ, ਕਿਉਂਕਿ ਤੁਹਾਨੂੰ ਬਾਹਰੋਂ ਘੱਟ ਰੇਟ 'ਤੇ ਮਿਲ ਜਾਣੇ ਆ। ਇੱਥੇ ਤਾਂ ਜਿੱਦਾਂ ਅੱਜ ਰੇਟ ਜੋ ਡਾਲਰ ਦਾ ਹੈਗਾ 82 ਰੁਪਏ ਆ ਨਾ, 83 ਰੁਪਏ, ਅਤੇ ਇੱਥੇ ਇਹਨਾਂ ਨੇ 90 ਰੁਪਏ ਦੇ ਹਿਸਾਬ ਨਾਲ ਦਿੱਤਾ ਸਾਨੂੰ, ਸਿੱਧਾ 1800 ਰੁਪਈਆ, ਇੱਦੋਂ ਘੱਟ 1 ਰੁਪਈਆ ਨਹੀਂ। ਸੋ ਤੁਸੀਂ ਹੋ ਸਕਿਆ ਤਾਂ ਬਾਹਰੋਂ ਹੀ ਲੈ ਕੇ ਆਇਓ, ਬਾਹਰੋਂ ਸਸਤਾ ਮਿਲ ਜਾਂਦਾ। ਆਹ ਸਾਹਮਣੇ ਹਰੀ ਸਿੰਘ ਨਲੂਏ ਦਾ ਬੁੱਤ ਬਣਾਇਆ ਹੋਇਆ ਅਤੇ ਮਗਰ ਉਹਦੇ ਜਮਰੌਦ ਦਾ ਕਿਲ੍ਹਾ, ਜਿਹੜਾ ਕਿਸੇ ਤੋਂ ਫਤਿਹ ਨਹੀਂ ਹੋਇਆ ਸੀ। ਚਲੋ ਚੱਲਦੇ ਹਾਂ ਹੁਣ ਬਾਹਰ, ਰਵਾਨਗੀ। ਚੰਗਾ ਇੰਡੀਆ ਵਾਲਿਓ। ਅਤੇ ਇੱਥੋਂ ਜਾਂਦੀਆਂ ਨਾ ਬੱਸਾਂ, ਤੇ ਤੁਸੀਂ ਆਪਣੀ ਇੱਛਾ ਤੁਹਾਡੀ, ਤੁਸੀਂ ਬੱਸੇ ਵੀ ਜਾ ਸਕਦੇ ਆ। ਗਰਮੀਆਂ ਬਹੁਤ ਆ ਵੀ ਹੁਣ ਬੱਸੇ ਹੀ ਜਾਵਾਂਗੇ, ਜੇ ਸਿਆਲ ਹੁੰਦੇ ਤਾਂ ਤੁਰ ਕੇ ਚੱਲ ਜਾਣਾ ਸੀ। ਇੱਕ ਬੰਦਾ ਸਾਡਾ ਢਿੱਲਾ ਹੋ ਜਾਂਦਾ ਆ ਐਵੇਂ ਉਹਦੇ ਕਰਕੇ ਨਾ। ਦੇਖੋ ਜੇ ਆਪਾਂ ਇੰਡੀਆ 'ਚ ਹੀ ਆ, ਬਾਰਡਰ ਟੱਪਣਾ ਹੁਣ ਆਪਾਂ, ਫਿਰ ਆਪਾਂ ਪਾਕਿਸਤਾਨ 'ਚ। ਉਹ ਬੱਗੀ ਆ ਗਈ ਆ ਉਹਦੇ, ਬੱਗੀ ਤੋਂ ਉਤਰੇ ਇੱਥੇ ਆ ਗਏ ਆਪਾਂ। ਹੁਣ ਇੱਥੇ ਵੀ ਚੈੱਕ ਕਰਨਗੇ ਪੋਸਟਾਂ 'ਤੇ। ਓਏ ਇੱਥੋਂ ਆਪਣੀ ਆ ਹੁਣ ਪਾਸਪੋਰਟ ਵਗੈਰਾ ਚੈੱਕ ਕਰਕੇ ਇਹਨਾਂ ਨੇ ਤੋਰਤਾ ਆ। ਤੇ ਆਹ ਹੁਣ ਦੇਖੋ ਆਪਣਾ ਇੱਧਰ ਇੰਡੀਆ ਦਾ ਗੇਟ ਤੇ ਆਹ ਉੱਧਰ ਪਾਕਿਸਤਾਨ। ਚਲੋ ਵੀਡੀਓ ਬਣਾ ਲਓ। ਦੇਖੋ ਆਹ ਲਾਈਨਾਂ ਦਾ ਫਰਕ ਹੀ ਆ। ਆਪਾਂ ਆ ਗਏ ਹੁਣ ਜ਼ੀਰੋ ਲਾਈਨ ਤੇ ਜਮਾਂ ਹੀ, ਨਾ ਆਪਾਂ ਹੁਣ ਇੰਡੀਆ 'ਚ ਤੇ ਨਾ ਆਪਾਂ ਹੁਣ ਪਾਕਿਸਤਾਨ 'ਚ, ਸਮੇਂ ਜ਼ੀਰੋ ਲਾਈਨ। ਆਹ ਲਓ ਜੀ, ਆ ਗਿਆ ਉਸਤਾਦ ਹੁਣ ਪਾਕਿਸਤਾਨ 'ਚ, ਪਾਕਿਸਤਾਨ ਇੰਡੀਆ। ਚਲੋ।
ਉਹ ਬਣਾ ਲਾ ਹੁਣ ਜਿਹੜੀ ਬਣਾਉਣੀ ਆ ਇੱਕ।